ਪੰਜਾਬ ਦੇ ਵਿੱਚ ਅੱਜ ਅਣ ਐਲਾਨੀ ਐਮਰਜੈਂਸੀ ਲੱਗੀ ਹੋਈ ਹੈ। ਉਹੀ ਹਾਲਾਤ ਹੈ ਜੋ ਐਮਰਜੈਂਸੀ ਵੇਲੇ ਸੀ, ਜੋ ਐਮਰਜੈਂਸੀ ਵੇਲੇ ਹੁੰਦੇ ਹੈ। ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗਿਆ ਹੋਇਆ ਹੈ, ਕਿਸੇ ਵਿਰੋਧੀ ਨੂੰ ਚੂੰ ਨਹੀਂ ਕਰਨ ਦਿੰਦੇ। ਜਿਹੜਾ ਕੋਈ ਬੋਲਦਾ ਹੈ, ਉਹਦੇ ਪਰ ਵਿਜੀਲੈਂਸ ਦਾ ਦੂਸਰੇ ਦਿਨ ਨੋਟਿਸ ਆ ਜਾਂਦਾ ਹੈ। ਮੈਂ ਕੁਝ ਦਿਨ ਪਹਿਲਾਂ ਸ਼ਰਾਬ ਬਾਰੇ ਬੋਲਿਆ ਸੀ, ਅਗਲੇ ਦਿਨ ਨੋਟਿਸ ਆ ਗਿਆ। ਅੱਜ ਇਸ ਪ੍ਰੋਗਰਾਮ 'ਚ ਆਇਆ, ਬੋਲੂੰਗਾ, ਕੱਲ੍ਹ ਨੂੰ ਫਿਰ ਨੋਟਿਸ ਆ ਜਾਏਗਾ। ਅਖਬਾਰ ਜਾਂ ਜਿਹੜਾ ਕੋਈ ਟੀਵੀ ਸਰਕਾਰ ਦੇ ਖਿਲਾਫ ਖਬਰ ਲਾਉਂਦਾ ਹੈ, ਉਹਨੂੰ ਉਸੇ ਦਿਨ ਨੋਟਿਸ ਆ ਜਾਂਦਾ ਹੈ ਜਾਂ ਉਹਨੂੰ ਬੰਦ ਕਰ ਦਿੱਤਾ ਜਾਂਦਾ ਹੈ। ਸੋ ਇਹਨਾਂ ਹਾਲਾਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੋਕਤੰਤਰ ਜਿੰਦਾ ਰਹੇਗਾ, ਅੱਜ ਪੰਜਾਬ ਦੇ ਲੋਕਾਂ ਨੂੰ ਇਸ ਤੇ ਵਿਚਾਰ ਕਰਨ ਦੀ ਲੋੜ ਹੈ। ਔਰ ਘਰਾਂ ਚੋਂ ਨਿਕਲ ਕੇ, ਖਾਸ ਤੌਰ ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਸੀ ਕਿ ਬਦਲਾਵ ਲੈ ਕੇ ਆਈਏ, ਤੁਸੀਂ ਲਿਆਏ, ਚੰਗਾ ਹੋ ਗਿਆ, ਤੁਸੀਂ ਆਪਣੇ ਵੱਲੋਂ ਸੋਚਿਆ ਸੀ ਇੱਕ, ਲੇਕਿਨ ਭਾਈ ਅੱਜ ਸੋਚੋ ਕਿ ਗਲਤੀ ਹੋ ਗਈ ਹੈ, ਇਸ ਗਲਤੀ ਨੂੰ ਕਿਵੇਂ ਸੁਧਾਰਨਾ, ਉਹ ਬੈਠ ਕੇ ਸੋਚੀਏ।